ਧਰਮ ਖੰਡਕ ਇਹੋ ਧਰਮ ਗਿਆਨ ਖੰਡਕ ਅਖਹ ਕਰਮ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਕਾਨ ਮਹੇਸ ਕਾਨ ਇਹ ਪਾਠ ਥੋੜਾ ਕੱਸ ਕੇ ਹੋਵੇਗਾ ਜਿਵੇਂ ਪਾਠੀ ਸਿੰਘ ਜੀ ਨੇ ਕੀਤਾ ਹੈ ਕਾਨ ਪੋਲਾ ਨਹੀਂ ਬੋਲਣਾ ਕੀਤੇ ਕਾਨ ਮਹੇਸ ਕਾਨ ਤੋਂ ਭਾਵ ਕन्हैया ਭਾਵ ਕ੍ਰਿਸ਼ਨ ਕਿੰਨੇ ਹੀ ਕ੍ਰਿਸ਼ਨ ਤੇ ਕਿੰਨੇ ਹੀ ਮਹੇਸ਼ ਸ਼ਿਵ ਜੀ ਨੇ ਹਾਂਜੀ ਕੀਤੇ ਪਰ ਮੈਂ ਘਾੜਤ ਘੜੀਆ ਹੈ ਰੂਪ ਰੰਗ ਕੇ ਵੇਸ ਕੀਤੀਆ ਕਰਮ ਭੂਮੀ ਮੇਰ ਕੀਤੇ ਕੀਤੇ ਧੂ ਉਪਦੇਸ਼ ਕਰਮ ਭੂਮੀ ਜਿਵੇਂ ਪਾਠ ਗ੍ਰੰਥੀ ਸਿੰਘ ਜੀ ਨੇ ਮਿਲਾ ਕੇ ਕੀਤਾ ਇਸੇ ਤਰ੍ਹਾਂ ਕਰਨਾ ਆਮ ਤੌਰ ਤੇ ਕਰ ਜਾਂਦੇ ਆ ਕੇਤੇ ਕਰਮ ਭੂਮੀ ਮੇਰ ਕੀਤੇ ਇਉਂ ਨਹੀਂ ਹੋਵੇਗਾ ਕਰਮ ਭੂਮੀ ਪਾਠ ਇਕੱਠਾ ਆਵੇਗਾ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ ਬੁੱਧ ਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵ দানਵ ਮਨ ਕੀਤੇ ਕੀਤੇ ਰਤਨ ਸਮੁੰਦ ਕੀਤੀਆ ਖਾਣੀ ਕੀਤੀਆ ਬਾਣੀ ਕੀਤੇ ਪਾਤ ਨਰਿੰਦ ਕੀਤੀ ਆ ਸੁਰਤੀ ਸੇਵਕ ਕੀਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮਹ ਗਿਆਨ ਪਰਚੰਡ ਤਿਥੈ ਆਵਾਦ ਬినੋਦ ਊੜ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਘਾੜਤ ਘੜੀਆ ਬਹੁਤ ਅਨੂਪ ਤਾ ਕੀਆ ਗੱਲਾ ਕਥਿਆ ਨਾ ਜਾਹੇ ਜੇ ਕੋ ਕਹੈ ਪਿਛੈ ਪਛਤਾਏ ਤਿਥਾ ਘੜੀਐ ਸੁਰਤ ਮਤਿ ਮਨ ਬੁੱਧ ਤਿਥਾ ਘੜੀਐ ਸੁਰ ਸਿਧਾ ਕੀ ਸੁਧ ਕਰਮ ਖੰਡ ਕੀ ਬਾਣੀ ਜੂਰ ਤਿਥਾ ਪੂਰਨ ਕੋਈ ਹੋਰ ਤਿਥਾ ਯੋਧ ਮਹਾਬਲ ਸੂਰ ਤਿੰਨ ਮਹ ਰਾਮ ਰਹਿਆ ਭਰਪੂਰ ਤਿਥਾ ਸੀਤੋ ਸੀਤਾ ਮਹਿਮਾ ਮਾਹੇ ਤਾਂ ਕੀ ਰੂਪ ਨਾ ਕਥਨੇ ਜਾਹੇ ਨਾ ਓਹ ਮਰਹ ਨਾ ਠਾਗੇ ਜਾਹੇ ਜਿਨ ਕਾ ਰਾਮ ਵਸੈ ਮਨ ਮਾਹੇ ਤਿਥਾ ਭਗਤ ਵਸਹਿ ਕੀ ਲੋਅ ਕਰਹਿ ਆਨੰਦ ਸੱਚਾ ਮਨ ਸੋਏ ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥਾ ਖੰਡ ਮੰਡਲ ਵਰਪੰਡ ਜੇ ਕੋ ਕਥਾ ਤ ਅੰਤ ਨ ਅੰਤ ਤਿਥਾ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵਾ ਤਿਵ ਕਾਰ ਵੇਖਾ ਵਿਗਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਾਹਾਰਾ ਹਾਂਜੀ ਜਤ ਪੋਲਣਾ ਬੋਲਾ ਬੋਦਣਾ ਜਤ ਪਾਠ ਨਹੀਂ ਕਰਨਾ ਹਾਂਜੀ ਜਤ ਪਾਹਾਰਾ ਧੀਰਜ ਸੁਨਿਆਰ ਅਹਰਣ ਮਤ ਵੇਦ ਹਥਿਆਰ ਭਉ ਖੱਲਾ ਅਗਨ ਤਪਤਾ ਖੱਲਾ ਇਹ ਉਪਾਠ ਕਸ ਕੇ ਥੋੜਾ ਜਿਆ ਅਦਕ ਲਾ ਕੇ ਹੋਵੇਗਾ ਜਿਵੇਂ ਪਾਠੀ ਸਿੰਘ ਜੀ ਨੇ ਕੀਤਾ ਹੈ ਖਲਾ ਨਹੀਂ ਬੋਲਣਾ ਭਾਂਡਾ ਭਾਉ ਹਾਂਜੀ ਵਾਹਿਗੁਰੂ ਜੀ ਖੱਲਾ ਵੀ ਨਹੀਂ ਬੋਲਣਾ ਲੱਲੇ ਨੂੰ ਬਿੰਦੀ ਨਹੀਂ ਲਾਉਣੀ ਉੱਪਰ ਖੱਲਾ ਪਾਠ ਹੀ ਹੋਵੇਗਾ ਹਾਂਜੀ ਭੋ ਖੱਲਾ ਅਗਨ ਤਪਤਾ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ ਜਿਨ ਕਾਉ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲਾ ਸਗਲ ਜਗਤ ਇਹ ਪਾਠ ਜਗਤ ਹੀ ਹੋਵੇਗਾ ਜਗਤ ਨਹੀਂ ਬੋਦਣਾ ਜਿਵੇਂ ਪਿੱਛੇ ਮਹੱਤ ਹੈ ਪਿਛਲੀ ਪੰਗਤੀ ਦਾ ਉਹ ਮਹੱਤ ਪਾਠ ਹੀ ਆਵੇਗਾ ਮਹਿਤ ਨਹੀਂ ਹੋਵੇਗਾ ਤੇ ਇੱਥੇ ਜਗਤ ਹੋਵੇਗਾ ਜਗਤ ਨਹੀਂ ਹੋਵੇਗਾ ਇਸ ਫਰਕ ਦਾ ਖਿਆਲ ਰੱਖਣਾ ਜੀ ਚੰਗੇ ਆਈਆ ਬੁਰੇ ਆਈਆ ਵਾਚਾ ਧਰਮ ਹਦੂਰ ਕਰਮੀ ਆਪੋ ਆਪਣੀ ਕੀ ਨੇੜਾ ਕੀ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ